ਐਵੇਂ ਇਹ ਲੋਕਾਂ ਨੂੰ ਭੁਲੇਖਾ ਪਾਉਂਦੇ ਆ ਕਿ ਲੋਕ ਇਹਨਾਂ ਨੂੰ ਵਿਦਵਾਨ ਮੰਨਦੇ ਆ, ਸ਼ਾਇਦ ਇਹ ਇਸ ਤਰ੍ਹਾਂ ਪੋਸਟਾਂ ਪਾ ਕੇ ਕਿਸੇ ਚੀਜ਼ ਤੇ ਵਿਚਾਰ ਚਰਚਾ ਕਰਨਾ ਚਾਹੁੰਦੇ ਨੇ। ਇਹ ਵਿਚਾਰ ਚਰਚਾ ਨਹੀਂ ਕਰਨਾ ਚਾਹੁੰਦੇ। ਅਸੀਂ ਇਸ ਪਲੇਟਫਾਰਮ ਦੇ ਉੱਤੋਂ ਅਨੇਕਾਂ ਹੀ ਵਾਰ ਇਸ ਜਾਅਲੀ ਵਿਦਵਾਨ ਅਨੁਰਾਗ ਸਿੰਘ ਨੂੰ ਸੱਦਾ ਦੇ ਚੁੱਕੇ ਹਾਂ, ਖੁੱਲ੍ਹਾ ਸੱਦਾ, ਖੁੱਲ੍ਹਾ ਚੈਲੰਜ ਦੇ ਚੁੱਕੇ ਹਾਂ ਵੀ ਭਾਈ ਜੇ ਤੁਸੀਂ ਵਾਕਈ ਵਿਦਵਾਨ ਆ ਤਾਂ ਆਓ ਬੈਠ ਕੇ ਇਸ ਚੀਜ਼ ਦੀ ਵਿਚਾਰ ਕੀਤੀ ਜਾਵੇ, ਕਿਉਂ ਦੁਨੀਆ ਨੂੰ ਤੁਸੀਂ ਭੰਬਲ ਭੂਸੇ ਦੇ ਵਿੱਚ ਪਾਇਆ? ਇਹਨਾਂ ਕਿਵੇਂ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਵੇਕਲੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਜਿਹੜਾ ਉਸ ਬ੍ਰਾਹਮਣਵਾਦ ਦੇ ਵਿੱਚ ਰਲਗੱਡ ਕਰਨ ਵਾਸਤੇ ਜਿਹੜਾ ਉਹਦਾ ਹਮੇਸ਼ਾ ਅੱਡੀ ਚੋਟੀ ਦਾ ਇਸ ਜਿਹੜੀ ਜਾਅਲੀ ਕਿਸਮ ਦੇ ਜਿਹੜੇ ਇਹ ਵਿਦਵਾਨ ਬਣੇ ਫਿਰਦੇ ਨੇ, ਇਹਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਇਹਨਾਂ ਦਾ ਲੱਗਾ ਰਹਿੰਦਾ ਆਏ ਦਿਨ ਇੱਦਾਂ ਦੀਆਂ ਪੋਸਟਾਂ ਪਾ ਕੇ। ਸਿੱਖਾਂ ਦੀ ਵਿਲੱਖਣ ਹਸਤੀ ਦਾ ਜਿਹੜਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ, ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਹਮੇਸ਼ਾ ਤਕਲੀਫ ਰਹਿੰਦੀ ਹੈ, ਉਹ ਵੀ ਤੁਹਾਨੂੰ ਮਤਲਬ ਰੜਕਦਾ ਰਹਿੰਦਾ ਕਿ ਸਿੱਖਾਂ ਦੀ ਜਿਹੜੀ ਨਿਆਰੀ ਹਸਤੀ ਦਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ ਹੈ, ਉਹਦੇ ਬਾਰੇ ਵੀ ਤੁਸੀਂ ਊਲ ਜਲੂਲ ਜਿਹੜੇ ਹਮੇਸ਼ਾ ਬੋਲਦੇ ਰਹਿੰਦੇ ਹੋ। ਹਾਲਾਂਕਿ ਤੁਹਾਨੂੰ ਉਹਦੇ ਬਾਰੇ ਵੀ ਜਿਹੜਾ ਊੜਾ ਆੜਾ ਨਹੀਂ ਪਤਾ, ਪਰ ਤੁਸੀਂ ਆਪਣੇ ਆਪ ਨੂੰ ਫਿਰ ਵੀ ਜਿਹੜੇ ਪਤਾ ਨਹੀਂ ਕਿਹੜੇ ਮੂੰਹ ਨਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਹੋ, ਖਾਨਦਾਨੀ ਵਿਦਵਾਨ ਕਹਿੰਦੇ। ਹੁਣ ਜਿਹੜੇ ਆ ਤੁਹਾਡੇ ਇਹ ਨਕਾਬ ਜਿਹੜਾ ਉਤਰ ਚੁੱਕਿਆ, ਸੋ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਆਪਣਾ ਜਲੂਸ ਆਪ ਨਾ ਕਢਵਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਬਰ ਸ਼ੇਰ ਸਿੰਘ, ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਖਾਨਦਾਨੀ ਵਿਦਵਾਨ ਜਿਹੜੇ ਅਨੁਰਾਗ ਸਿੰਘ, ਉਹਨਾਂ ਨੇ ਇੱਕ ਜਿਹੜੀ ਪੋਸਟ ਲਿਖ ਕੇ ਪਰਮਜੀਤ ਸਿੰਘ ਸਰਨਾ ਜੋ ਦਿੱਲੀ ਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਕਰਵਾਓ ਕਥਾ ਜਗਤਾਰ ਸਿੰਘ ਜਾਚਕ ਕੋਲੋਂ। ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਿਵ ਦੇ ਜਿਹੜੇ ਵਿਭਿੰਨ ਰੂਪ ਨੇ ਉਹਨਾਂ ਬਾਰੇ ਉਹਨਾਂ ਨੇ ਕਿਹਾ। ਥੱਲੇ ਉਹਨਾਂ ਨੇ ਇੱਕ ਡਿਟੇਲ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਜਿਹੜੇ ਕਿੰਨੀ ਵਾਰ ਆਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਲੱਗ-ਅਲੱਗ ਜਿਹੜੇ ਸ਼ਬਦ ਵਰਤੇ ਨੇ, ਸ਼ਿਵ, ਸ਼ੰਕਰ, ਮਹਾਦੇਵ, ਰੁਦਰ, ਈਸ਼ਵਰ, ਮਹੇਸ਼, ਉਮਾਪਤ, ਕਬਲਾਪਤ, ਇਹਨਾਂ ਦੀ ਇੱਕ ਡਿਟੇਲ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਜਗਤਾਰ ਸਿੰਘ ਜਾਚਕ ਉਹਨਾਂ ਕੋਲੋਂ ਜਿਹੜੀ ਹੈ ਇਹਦੀ ਕਥਾ ਕਰਾਉਣ ਦੀ ਸਰਨਾ ਜੀ ਨੂੰ ਬੇਨਤੀ ਕੀਤੀ ਹੈ। ਸੋ ਵੈਸੇ ਤੇ ਕਾਫੀ ਜਿਹੜੇ ਆ ਗੁਰਬਾਣੀ ਦੇ ਗਿਆਤਾ ਨੇ, ਗੁਰਬਾਣੀ ਦੀ ਸੋਝੀ ਰੱਖਣ ਵਾਲੇ ਨੇ, ਉਹਨਾਂ ਨੇ ਜਿਹੜੇ ਆ ਇਹਦੇ ਜਵਾਬ ਦਿੱਤੇ ਆ, ਪਰ ਜਿਹੜੀ ਹੈ ਇੱਕ ਬੜੀ ਹਾਸੋਹੀਣੀ ਗੱਲ ਆ, ਜਿਹਦਾ ਬੰਦਾ ਆਪਣੇ ਆਪ ਨੂੰ ਖਾਨਦਾਨੀ ਵਿਦਵਾਨ ਕਹਿੰਦਾ ਤੇ ਜਿਹਦੀ ਉਮਰ ਲੰਘ ਗਈ ਹੈ ਸਾਰੀ ਦੀ ਸਾਰੀ ਲਗਭਗ, ਉਸ ਇਨਸਾਨ ਵੱਲੋਂ ਆਏ ਦਿਨ ਥੋੜ੍ਹੇ ਦਿਨਾਂ ਬਾਅਦ ਇੱਦਾਂ ਦੀ ਕੋਈ ਨਾ ਕੋਈ ਜਿਹੜੀ ਝੱਖ ਮਾਰਨੀ ਉਹਦਾ ਇੱਕ ਸੁਭਾਅ ਹੈ।
ਕਦੇ ਉਹਨੇ ਨਾਨਕਸ਼ਾਹੀ ਕੈਲੰਡਰ ਬਾਰੇ ਇੱਦਾਂ ਦੀ ਝੱਖ ਮਾਰਨੀ ਹੁੰਦੀ ਹੈ, ਹਾਲਾਂਕਿ ਉਹਨੂੰ ਊੜਾ ਆੜਾ ਵੀ ਨਹੀਂ ਪਤਾ। ਉਹ ਆਪਣੇ ਆਪ ਨੂੰ ਜਿਹੜਾ ਖਾਨਦਾਨੀ ਵਿਦਵਾਨ ਕਹਾਉਂਦਾ, ਅਸਲ ਵਿੱਚ ਉਹ ਖਾਨਦਾਨੀ ਵਿਦਵਾਨ ਨਹੀਂ, ਜਾਅਲੀ ਵਿਦਵਾਨ ਹੈ, ਜਿਹਦਾ ਇਹ ਜ਼ੋਰ ਲੱਗਾ ਹੋਇਆ ਕਿ ਕਿਵੇਂ ਨਾ ਕਿਵੇਂ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਵੇਕਲੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਜਿਹੜਾ ਉਸ ਬ੍ਰਾਹਮਣਵਾਦ ਦੇ ਵਿੱਚ ਰਲਗੱਡ ਕਰਨ ਵਾਸਤੇ ਜਿਹੜਾ ਉਹਦਾ ਹਮੇਸ਼ਾ ਅੱਡੀ ਚੋਟੀ ਦਾ ਇਸ ਜਿਹੜੀ ਜਾਅਲੀ ਕਿਸਮ ਦੇ ਜਿਹੜੇ ਇਹ ਵਿਦਵਾਨ ਬਣੇ ਫਿਰਦੇ ਨੇ, ਇਹਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਇਹਨਾਂ ਦਾ ਲੱਗਾ ਰਹਿੰਦਾ। ਆਏ ਦਿਨ ਇੱਦਾਂ ਦੀਆਂ ਪੋਸਟਾਂ ਪਾ ਕੇ ਵੀ ਇਹਦੀ ਸਾਰੀ ਉਮਰ ਲੰਘ ਚੁੱਕੀ ਹੈ, ਇਹਨੂੰ ਅਜੇ ਤੱਕ ਜਿਹੜਾ ਇੱਕ ਓੰਕਾਰ ਦਾ ਸਿਧਾਂਤ ਵੀ ਨਹੀਂ ਪਤਾ ਕਿ ਗੁਰਬਾਣੀ ਦਾ ਜਿਹੜਾ ਇੱਕ ਓੰਕਾਰ ਹੈ ਉਹਦਾ ਕੀ ਸਿਧਾਂਤ ਹੈ। ਜੇ ਪਤਾ ਹੁੰਦਾ ਤਾਂ ਸ਼ਾਇਦ ਉਹ ਇੱਦਾਂ ਦਾ ਕਮਲ ਜਿਹੜਾ ਕਦੇ ਨਾ ਕੁੱਟਦਾ, ਕਿਉਂਕਿ ਇਹਨਾਂ ਲੋਕਾਂ ਦਾ ਜਿਹੜਾ ਮਕਸਦ ਵਿਚਾਰ ਕਰਨਾ ਨਹੀਂ ਹੈ ਇੱਦਾਂ ਦੀਆਂ ਪੋਸਟਾਂ ਪਾ ਕੇ। ਇਹਨਾਂ ਲੋਕਾਂ ਦਾ ਜਿਹੜਾ ਮਕਸਦ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਲੂਤੀ ਲਾਈ ਰੱਖਣਾ, ਜਿਵੇਂ ਕਹਿ ਦਿੰਦੇ ਹੁੰਦੇ ਪੰਜਾਬੀ ਦੇ ਵਿੱਚ। ਤੇ ਔਰ ਇਹ ਜਿਹੜੇ ਹਮੇਸ਼ਾ ਗੁਰਬਾਣੀ ਵਿਚਾਰਧਾਰਾ ਜਿਹੜੀ ਬਾਬੇ ਨਾਨਕ ਵੱਲੋਂ ਇੱਕ ਨਿਵੇਕਲੀ ਵਿਚਾਰਧਾਰਾ ਦਿੱਤੀ ਗਈ ਸੀ, ਜਿਹੜੀ ਉਸ ਬ੍ਰਾਹਮਣਵਾਦ ਦੇ ਵਿੱਚ ਜਿਹੜੀ ਫਸੀ ਦੁਨੀਆ ਨੂੰ ਕੱਢ ਕੇ ਉਹਨਾਂ ਨੇ ਇੱਕ ਵੱਖਰੀ ਵਿਚਾਰਧਾਰਾ ਦਿੱਤੀ, ਉਸ ਅਕਾਲ ਪੁਰਖ ਪਰਮੇਸ਼ਰ ਇੱਕ ਦੇ ਨਾਲ ਜੋੜਿਆ ਤੇ ਉਸ ਵਿਚਾਰਧਾਰਾ ਨੂੰ ਜਿਹੜੇ ਆ ਇਹ ਦੁਬਾਰਾ ਗੰਧਲਾ ਕਰਨ ਵਾਸਤੇ ਇਹਨਾਂ ਦਾ ਜ਼ੋਰ ਲੱਗਾ ਰਹਿੰਦਾ। ਜਿਹੜੇ ਸ਼ਬਦਾਂ ਦੀ ਇਹਨੇ ਕਥਾ ਕਰਵਾਉਣ ਦੀ ਗੱਲ ਕੀਤੀ ਆ ਗੁਰਬਾਣੀ ਦੇ ਵਿੱਚੋਂ, ਉਹ ਬੜੇ ਮਤਲਬ ਸਪਸ਼ਟ ਨੇ। ਗੁਰਬਾਣੀ ਜਿਹੜੀ ਵਿਚਾਰਧਾਰਾ, ਗੁਰਬਾਣੀ ਦੀ ਵਿਚਾਰਧਾਰਾ ਉਹ ਜਿਹੜਾ ਬਹੁ ਅਵਤਾਰਵਾਦ ਆ ਉਹਨੂੰ ਰੱਦ ਕਰਦੀ ਆ। ਤੇ ਅਨੇਕਾਂ ਜਿਹੜੇ ਸ਼ਬਦ ਨੇ ਗੁਰਬਾਣੀ ਦੇ ਵਿੱਚ ਇੱਦਾਂ ਦੇ ਆਉਂਦੇ ਨੇ ਜਿੱਥੇ ਉਹਨਾਂ ਨੇ ਇਹਨਾਂ ਸਾਰੇ ਦੇਵੀ ਦੇਵਤਿਆਂ ਨੂੰ ਰੱਦ ਕਰਕੇ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਿਆ ਇਸ ਲੋਕਾਈ ਨੂੰ, ਮਨੁੱਖਤਾ ਨੂੰ। ਉਹਦੇ ਵਿੱਚੋਂ ਜਿਵੇਂ ਗੁਰਬਾਣੀ ਦੇ ਵਿੱਚ ਅਨੇਕਾਂ ਸ਼ਬਦ ਆਉਂਦੇ ਨੇ ਕਿ ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਸੋ ਬੜੇ ਸੌਖੇ ਸ਼ਬਦ, ਸਮਝ ਆਉਣ ਵਾਲੇ ਸ਼ਬਦ ਨੇ ਇਹ। ਅੱਗੇ ਹੈਗਾ ਸ਼ਬਦ ਕਿ ਸ਼ਿਵ ਬਿਰੰਚ ਅਸੁਰ ਸੁਰ ਜੇਤੇ ਕਾਲ ਅਗਨ ਮਹਿ ਜਰਤੇ, ਜਾਂ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਲਦ ਚੜ੍ਹੈ ਬਰਦ ਚੜ੍ਹੈ ਡੌਰੂ ਡਮਕਾਵੈ, ਮੈਲੇ ਸ਼ਿਵ ਸ਼ੰਕਰਾ ਮਹੇਸ਼ ਮੈਲੇ ਸਿੱਧ ਸਾਧਕ ਅਰ ਭੇਖ। ਹੋਰ ਵੀ ਅਨੇਕਾਂ ਫਰਮਾਨ ਨੇ ਗੁਰਬਾਣੀ ਦੇ ਵਿੱਚ ਜਿਹੜੇ ਇਸ ਦੇਵੀ ਦੇਵਤਿਆਂ ਦੇ ਜਿਹੜੇ ਵਿਧਾਨ ਨੂੰ ਰੱਦ ਕਰਦੇ ਨੇ, ਮੂਲੋਂ ਰੱਦ ਕਰਦੀ ਆ ਗੁਰਬਾਣੀ ਤੇ ਔਰ ਉਸ ਇੱਕ ਅਕਾਲ ਪੁਰਖ ਦੇ ਨਾਲ ਜੋੜਦੀ ਹੈ ਜਿਹੜੀ ਗੁਰਬਾਣੀ ਵਿਚਾਰਧਾਰਾ, ਕਿਉਂਕਿ ਇੱਕ ਓੰਕਾਰ ਦਾ ਸਿਧਾਂਤ ਹੀ ਜਿਹੜਾ ਇੱਕ ਨਾਲ ਜੋੜਦਾ। ਸੋ ਇਹ ਜਿਹੜੇ ਲੋਕ ਇੱਦਾਂ ਉੱਠ ਕੇ ਆਏ ਦਿਨ ਝੱਖ ਮਾਰਦੇ ਰਹਿੰਦੇ ਆ, ਸੋ ਇਹਨਾਂ ਨੂੰ ਜਾਂ ਤੇ ਬਿਲਕੁਲ ਊੜਾ ਆੜਾ ਹੀ ਨਹੀਂ ਪਤਾ, ਪਰ ਇਦਾਂ ਤੇ ਹੈ ਹੀ ਨਹੀਂ ਕਿ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਪਤਾ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਹੁਣ ਖਾਕੀ ਨਿੱਕਰਾਂ ਨੇ ਜਿਹੜੀਆਂ ਉਹ ਬਾਹਰ ਦਿਖਣੀਆਂ ਸ਼ੁਰੂ ਹੋ ਗਈਆਂ ਨੇ। ਐਵੇਂ ਇਹ ਲੋਕਾਂ ਨੂੰ ਭੁਲੇਖਾ ਪਾਉਂਦੇ ਆ ਕਿ ਲੋਕ ਇਹਨਾਂ ਨੂੰ ਵਿਦਵਾਨ ਮੰਨਦੇ ਆ, ਸ਼ਾਇਦ ਇਹ ਇਸ ਤਰ੍ਹਾਂ ਪੋਸਟਾਂ ਪਾ ਕੇ ਕਿਸੇ ਚੀਜ਼ ਤੇ ਵਿਚਾਰ ਚਰਚਾ ਕਰਨਾ ਚਾਹੁੰਦੇ ਨੇ। ਇਹ ਵਿਚਾਰ ਚਰਚਾ ਨਹੀਂ ਕਰਨਾ ਚਾਹੁੰਦੇ। ਅਸੀਂ ਇਸ ਪਲੇਟਫਾਰਮ ਦੇ ਉੱਤੋਂ ਅਨੇਕਾਂ ਹੀ ਵਾਰ ਇਸ ਜਾਅਲੀ ਵਿਦਵਾਨ ਅਨੁਰਾਗ ਸਿੰਘ ਨੂੰ ਸੱਦਾ ਦੇ ਚੁੱਕੇ ਹਾਂ, ਖੁੱਲ੍ਹਾ ਸੱਦਾ, ਖੁੱਲ੍ਹਾ ਚੈਲੰਜ ਦੇ ਚੁੱਕੇ ਹਾਂ ਵੀ ਭਾਈ ਜੇ ਤੁਸੀਂ ਵਾਕਈ ਵਿਦਵਾਨ ਆ ਤਾਂ ਆਓ ਬੈਠ ਕੇ ਇਸ ਚੀਜ਼ ਦੀ ਵਿਚਾਰ ਕੀਤੀ ਜਾਵੇ, ਕਿਉਂ ਦੁਨੀਆ ਨੂੰ ਤੁਸੀਂ ਭੰਬਲ ਭੂਸੇ ਦੇ ਵਿੱਚ ਪਾਇਆ। ਪਰ ਜਿਸ ਤਰ੍ਹਾਂ ਮੈਂ ਦੱਸਿਆ, ਅਸਲ ਮਕਸਦ ਇਹਨਾਂ ਦਾ ਇਹੀ ਹੈ, ਭੰਬਲ ਭੂਸਾ ਪਾਉਣਾ ਹੀ ਹੈ, ਵਿਚਾਰ ਕਰਨਾ ਨਹੀਂ ਹੈ, ਕਿਉਂਕਿ ਵਿਚਾਰ ਤੋਂ ਤਾਂ ਇਹ ਹਮੇਸ਼ਾ ਭਗੌੜੇ ਹੁੰਦੇ ਆ। ਸੋ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀ ਜਿਹੜੀ ਆ ਇਹਨਾਂ ਤੱਕ ਇਹ ਮੇਰਾ ਸੁਨੇਹਾ ਪਹੁੰਚਦਾ ਕਰ ਦਿਓ, ਜਿਹੜਾ ਜਾਅਲੀ ਵਿਦਵਾਨ ਅਨੁਰਾਗ ਸਿੰਘ ਹੈ, ਕਿ ਇਹ singhnaad ਪਲੇਟਫਾਰਮ ਪਹਿਲਾਂ ਵੀ ਅਨੇਕਾਂ ਵਾਰ ਤੁਹਾਨੂੰ ਜਿਹੜਾ ਸੱਦਾ ਦੇ ਚੁੱਕਾ ਹੈ, ਹੁਣ ਫੇਰ ਤੁਹਾਡੇ ਵਾਸਤੇ ਜਿਹੜਾ ਖੁੱਲ੍ਹਾ ਸੱਦਾ ਹੈ ਔਰ ਖੁੱਲ੍ਹਾ ਚੈਲੰਜ ਵੀ ਹੈ ਤੁਹਾਨੂੰ। ਜਿਹੜੇ ਸ਼ਬਦਾਂ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹ ਆ ਕੇ ਇਸ ਪਲੇਟਫਾਰਮ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਵਿਆਖਿਆ ਕਰਦੇ ਹੋ ਆ ਕੇ ਇਸ ਪਲੇਟਫਾਰਮ ਦੇ ਉੱਤੇ। ਸਾਡਾ ਜਿਹੜਾ ਪਲੇਟਫਾਰਮ ਤੁਹਾਡੇ ਵਾਸਤੇ ਖੁੱਲ੍ਹਾ ਹੈ ਹਮੇਸ਼ਾ ਤੇ ਤੁਹਾਨੂੰ ਖੁੱਲ੍ਹਾ ਚੈਲੰਜ ਹੈ। ਜੇ ਤੁਸੀਂ ਵਾਕਈ ਖਾਨਦਾਨੀ ਵਿਦਵਾਨ ਕਹਾਉਂਦੇ ਹੋ ਆਪਣੇ ਆਪ ਨੂੰ, ਤਾਂ ਇਸ ਪਲੇਟਫਾਰਮ ਦੇ ਉੱਤੇ ਆ ਕੇ ਪੋਸਟ ਪਾ ਕੇ ਸਾਨੂੰ ਸੁਨੇਹਾ ਦੇ ਦਿਓ, ਅਸੀਂ ਤੁਹਾਨੂੰ ਆਪੇ ਕੰਟੈਕਟ ਕਰ ਲਵਾਂਗੇ ਤੇ ਜਿਹੜਾ ਤੁਹਾਡੇ ਨਾਲ ਰਾਬਤਾ ਕਰਕੇ ਕੋਈ ਫਾਲਤੂ ਕੋਈ ਅਪਸ਼ਬਦ ਨਹੀਂ ਬੋਲਿਆ ਜਾਊਗਾ ਤੇ ਤੁਸੀਂ ਆ ਕੇ ਇਹਨਾਂ ਸ਼ਬਦਾਂ ਦੀ ਖੁਦ ਵਿਆਖਿਆ ਕਰ ਦਿਓ ਜੇ ਤੁਸੀਂ ਆਪਣੇ ਆਪ ਨੂੰ ਖੁਦ ਜਿਹੜਾ ਵਿਦਵਾਨ ਸਮਝਦੇ ਹੋ। ਨਹੀਂ ਤਾਂ ਸਿਰਫ ਤੁਹਾਡਾ ਕੰਮ ਜਿਹੜਾ ਹੈ ਆਮ ਭੋਲੇ ਭਾਲੇ ਸਿੱਖਾਂ ਨੂੰ ਬੇਵਕੂਫ ਬਣਾਉਣਾ, ਭੱਬਲ ਭੂਸੇ ਦੇ ਵਿੱਚ ਪਾਉਣਾ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ, ਕਿਉਂਕਿ ਹੁਣ ਸਿੱਖ ਜਿਹੜੇ ਆ ਗੁਰਬਾਣੀ ਪੜ੍ਹਦੇ ਆ, ਸਮਝਦੇ ਆ, ਉਹ ਇੱਕ ਓੰਕਾਰ ਦੇ ਵਿਧਾਨ ਨੂੰ ਵੀ ਸਮਝਦੇ ਆ ਕਿ ਇੱਕ ਓੰਕਾਰ ਆ ਜਿਹੜਾ ਉਹਦਾ ਸਿਧਾਂਤ ਕੀ ਹੈ ਕਿ ਗੁਰਬਾਣੀ ਜਿਹੜੀ ਆ ਇੱਕ ਅਕਾਲ ਪੁਰਖ ਦੇ ਨਾਲ ਜੋੜਦੀ ਹੈ। ਪਰ ਤੁਹਾਡੇ ਵਰਗਿਆਂ ਦਾ ਜਿਹੜਾ ਜ਼ੋਰ ਲੱਗਾ ਹੋਇਆ ਗੁਰਬਾਣੀ ਨੂੰ ਰਲਗੱਡ ਕਰਨ ਵਾਸਤੇ, ਇਸੇ ਤਰ੍ਹਾਂ ਤੁਸੀਂ ਜਿਹੜਾ ਸਿੱਖਾਂ ਦੀ ਵਿਲੱਖਣ ਹਸਤੀ ਦਾ ਜਿਹੜਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ, ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਹਮੇਸ਼ਾ ਤਕਲੀਫ ਰਹਿੰਦੀ ਹੈ, ਉਹ ਵੀ ਤੁਹਾਨੂੰ ਮਤਲਬ ਰੜਕਦਾ ਰਹਿੰਦਾ ਕਿ ਸਿੱਖਾਂ ਦੀ ਜਿਹੜੀ ਨਿਆਰੀ ਹਸਤੀ ਦਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ ਹੈ, ਉਹਦੇ ਬਾਰੇ ਵੀ ਤੁਸੀਂ ਊਲ ਜਲੂਲ ਜਿਹੜੇ ਹਮੇਸ਼ਾ ਬੋਲਦੇ ਰਹਿੰਦੇ ਹੋ। ਹਾਲਾਂਕਿ ਤੁਹਾਨੂੰ ਉਹਦੇ ਬਾਰੇ ਵੀ ਜਿਹੜਾ ਊੜਾ ਆੜਾ ਨਹੀਂ ਪਤਾ, ਪਰ ਤੁਸੀਂ ਆਪਣੇ ਆਪ ਨੂੰ ਫਿਰ ਵੀ ਜਿਹੜੇ ਪਤਾ ਨਹੀਂ ਕਿਹੜੇ ਮੂੰਹ ਨਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਹੋ, ਖਾਨਦਾਨੀ ਵਿਦਵਾਨ ਕਹਿੰਦੇ ਹੋ, ਹੁਣ ਜਿਹੜੇ ਆ ਤੁਹਾਡੇ ਇਹ ਨਕਾਬ ਜਿਹੜਾ ਉਤਰ ਚੁੱਕਿਆ। ਸੋ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਆਪਣਾ ਜਲੂਸ ਆਪ ਨਾ ਕਢਵਾਇਆ ਕਰੋ, ਕਿਉਂਕਿ ਹੁਣ ਤੁਹਾਡੀਆਂ ਜਿਹੜੀਆਂ ਖਾਕੀ ਨਿੱਕਰਾਂ ਦਿਖਦੀਆਂ ਨੇ ਪਾਈਆਂ ਹੋਈਆਂ ਥੱਲੇ ਕਿ ਤੁਹਾਡੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਹੈ, ਤੁਸੀਂ ਕੀ ਚਾਹੁੰਦੇ ਹੋ, ਉਹ ਸਾਰਾ ਸਪਸ਼ਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।